ਗੱਲ ਕਰਾਂਗੇ ਆਪਾਂ ਉਸ ਕੌਮ ਦੇ ਯੋਧੇ ਦੀ ਜਿਹਨੂੰ ਕਰੀਬਾ 29 ਸਾਲ ਹੋ ਗਏ ਜੇਲ੍ਹ ਦੇ ਵਿੱਚ ਬੰਦਾ ਕਰੀਬ 18 ਸਾਲਾਂ ਤੋਂ ਜਿਹੜਾ ਕਿ ਫਾਂਸੀ ਦੀ ਚੱਕੀਆਂ ਦੇ ਵਿੱਚ ਫਿਸਰੇ ਹੈਗਾ ਭਾਈ ਬਲਵੰਤ ਸਿੰਘ ਰਾਜਵੜਾ ਜਿਹਨੂੰ ਕਿ ਕੱਲ 11 ਨਵੰਬਰ ਨੂੰ ਜਿਹੜੀ ਜਿਹੜੀ ਫਾਂਸੀ ਦੀ ਜਿਹੜੀ ਤਰੀਕ ਆ ਔਰ ਨਿਸ਼ਚਿਤ ਹੋਣੀ ਆ ਉਹਦੇ ਬਾਅਦ ਤਾਂ ਆਪਾਂ ਗੱਲਬਾਤ ਕਰਦੇ ਆ ਤੇ ਵੀਡੀਓ ਨੂੰ ਧਿਆਨ ਦੇ ਨਾਲ ਸੁਣਨਾ ਤੇ ਸ਼ੇਅਰ ਜਰੂਰ ਕਰਦੇ ਹੋ। ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਦੇ ਤੇ ਆਪਣੇ ਕਮੈਂਟ ਜਰੂਰ ਲਿਖਿਓ। ਵਰਜੀ ਦਾ ਖਾਲਸਾ ਵਰਜੀ ਕੀ ਫਤਿਹ? ਪਾਈਬਲਵਾਂਸ ਅੰਗ ਰਾਜੋਆੜਾ। ਕਰੀਬ ਜਿਹੜਾ ਕਿ 30 ਸਾਲਾਂ ਤੋਂ ਜਿਹੜਾ ਪਟਿਆਲਾ ਦੇ ਕੇਂਦਰੀ ਜੇਲ੍ਹ ਦੇ ਵਿੱਚ ਬੰਦਾ। ਤੁਹਾਨੂੰ ਵਾ ਪਹਿਲਾਂ ਵੀ ਦੱਸਿਆ ਸੀ। ਕਿ بار-ਬਾਰ ਭਾਈ ਬਲਬਸ ਸਿੰਘ ਰਾਜੋਆਣਾ ਦੇ ਉੱਪਰ ਜਿਹੜਾ ਇਹ ਗੱਜ ਡਿੱਗੀ ਜਾ ਰਹੀ ਆ ਕਿ ਉਹਨੂੰ ਫਾਂਸੀ ਦਿੱਤੀ ਜਾਵੇਗੀ ਪਰ ਸਿੱਖਾਂ ਦੇ ਲਈ ਇਹ ਇੱਕ ਵੱਖਰਾ ਕਾਨੂੰਨ ਆ ਜਦੋਂ ਕਿ ਅਰਜੀਪ ਗਾਂਧੀ ਹਿੰਦੂਆਂ ਨੇ ਮਾਰਿਆ ਜਾਂ ਆਪਾਂ ਲਿੱਟਿਆਂ ਨੇ ਕਹਿ ਦਈਏ ਕਿ ਉਹਦਾ ਇੱਕ ਲੜਕੀ ਨੇ ਜਿਹੜਾ ਮਰਡਰ ਕੀਤਾ ਤੇ ਉਹਦੇ ਜਿਹੜਾ ਦੋਸਿਆਂ ਨੂੰ ਆਪਾਂ ਕਹਿ ਦਈਏ ਇੰਨਾ ਨੇ ਅਰਜੀਪ ਗਾਂਧੀ ਮਾਰੇ ਆ ਉਹਨਾਂ ਨੂੰ ਬਰੀ ਕੀਤਾ ਜਾਂਦਾ ਉਹ ਕਦੋਂ ਉਹਦੇ ਆਪਣੇ ਘਰਾਂ ਦੇ ਵਿੱਚ ਵਸਦੇ ਆ ਉਹ ਆਪਣੀਆਂ ਜਿਹੜੀਆਂ ਸਜਾਵਾਂ ਨੇ ਉਹ ਪੂਰੀਆਂ ਕੱਟ ਕੇ ਜਿਹੜਾ ਘਰ ਦੇ ਵਿੱਚ ਚਲੇ ਜਾਂਦੇ ਆ ਦੁੱਖ ਦੀ ਗੱਲ ਇਹ ਆ ਕਿ ਸਿੱਖਾਂ ਦੇ ਲਈ ਇੱਥੇ ਸਭ ਤੋਂ ਵੱਧ ਦੇਸ਼ ਯਾਦ ਕਰਵਾਉਣ ਲਈ ਕੁਰਬਾਨੀਆਂ ਨੇ ਪਰ ਦੂਸਰੇ ਪਾਸੇ ਭਾਈ ਬਲਵੰਤ ਸਿੰਘ ਰਾਜੂ ਆਣੇ ਨੇ ਜੋ ਕੀਤਾ ਉਹਨੇ ਆਪਣੇ ਉਸ ਤੋਂ ਵੱਧ ਸਜ਼ਾ ਕੱਟ ਲਈ ਆ ਅਨੇਕਾ ਹੋਰ ਸਿੰਘ ਨੇ ਹੁਣ ਭਾਈ ਬਲਵੰਤ ਸਿੰਘ ਰਾਜਵਾਨੇ ਨੂੰ ਕਰੀਬ 19 ਸਾਲ ਚੱਕੀਆਂ ਤੇ ਰੱਖਿਆ ਤੇ ਹੁਣ ਕਹਿੰਦੇ ਫਾਂਸੀ ਦੇਣੀ ਆ ਜਿਹੜਾ ਕਿ ਸੁਪਰੀਮ ਕੋਰਟ ਦੇ ਵਿੱਚ ਫੈਸਲਾ ਹੋਇਆਗਾ ਉਹਦੇ ਵਿੱਚ ਜਿਹੜਾ ਕਿ ਪਿਛਲੇ ਮਹੀਨੇ ਦੇ ਵਿੱਚ ਇਹ ਦਰਸਾਇਆ ਗਿਆ ਸੀ ਕਿ ਭਾਈ ਬਲਵੰਤ ਸਿੰਘ ਰਾਜਵਾਨੇ ਨੂੰ ਫਾਂਸੀ ਦੇ ਤਹਿਤ ਜਦੋਂ ਬਹਿਸ ਹੁੰਦੀ ਆ ਸੁਪਰੀਮ ਕੋਰਟ ਦੇ ਵਿੱਚ ਸਰਵਾਈ ਹੁੰਦੀ ਆ ਤੇ ਉੱਥੇ ਜਿਹੜਾ ਕਿ ਜੱਸਾਵਾਨੋਂ ਵੱਲੋਂ ਅਤੇ ਜਿਹੜਾ ਪਟੀਸ਼ਨ ਕਰਤਾ ਧਿਰ ਵੱਲੋਂ ਜਿਹੜੀ ਬਹਿਸ ਹੁੰਦੀ ਆ ਉਹਦੇ ਤਹਿਤ ਇਹ ਕਿਹਾ ਜਾਂਦਾ ਕਿ ਭਾਈ ਬਲਵੰਤ ਸਿੰਘ ਰਾਜੋਵਾਲੇ ਨੂੰ ਕਿ ਜਿਹੜੀ ਉਹਦੀ ਜਿਹੜੀ ਕੈਦ ਆ ਉਮਰ ਕੈਦ ਦੇ ਵਿੱਚ ਜਿਹੜੀ ਫਾਂਸੀ ਦੀ ਐ ਸਜ਼ਾ ਉਹਨੂੰ ਉਮਰ ਕੈਦ ਦੇ ਵਿੱਚ ਜਿਹੜਾ ਤਬਦਿਲ ਕੀਤਾ ਜਾਵੇ ਪਰ ਉੱਥੇ ਨਹੀਂ ਤੇ ਜਿਹੜਾ ਅਮਿਤ ਸਾਹਗਾ ਧਰਮੰਤਰੀਆ ਦੇਸ਼ ਦਾ ਉਹ ਕਹਿ ਰਿਹਾ ਜਦੋਂ ਬੰਦੇ ਨੂੰ ਅਫਸੋਸ ਨਹੀਂ ਤਾਂ ਉਸ ਨੂੰ ਆਪਾਂ ਰਹਿਮ ਕਿਵੇਂ ਦੇ ਸਕਦੇ ਆ ਉਹਨੂੰ ਰਹਿਮ ਦੀ ਅਪੀਲਾ ਉਹਨੂੰ ਉਮਰ ਦੇ ਕੈਦ ਵਿੱਚ ਕਿਵੇਂ ਬਦਲ ਸਕਦੇ ਆ ਹੁਣ ਦੇਖਣਾ ਬਣਦਾਗਾ ਕਿ ਕੱਲ ਨੂੰ ਜਾਨੀ ਕਿ 11 ਨਵੰਬਰ ਨੂੰ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਣੀ ਆ ਤੇ ਉਸ ਤੋਂ ਪਹਿਲਾਂ ਸੁਪਰੀਮ ਕੋਰਟ ਅਤੇ ਹੋਰ ਇਹ ਕਹਿ ਚੁੱਕੇ ਆ ਕਿ ਭਾਈ ਬਲਵੰਤ ਸਿੰਘ ਰਾਜਵਾਨਾ ਨੂੰ ਜਿਹੜਾ ਕਿ ਜਾਂ ਤਾਂ ਕੋਈ ਘਾਤਕ ਟਿਕਾ ਲਾ ਕੇ ਉਹਨੂੰ ਮੌਤ ਦੀ ਸਹਾਇਤਾ ਦਿੱਤੀ ਜਾ ਸਕਦੀ ਆ ਜਾਂ ਕੋਈ ਗੈਸ ਪਲਾਟ ਦੇ ਰਾਹੀਂ ਤੇ ਇਹਨਾਂ ਨੇ ਉਹ ਤਰੀਕਾ ਵੀ ਇਹ ਕਹਿੰਦੇ ਕਿ ਅਪਣਾਇਆ ਜਾਵੇ ਪਰ ਕੇਂਦਰ ਸਰਕਾਰ ਉਹਦੇ ਉੱਤੇ ਨਹੀਂ ਮੰਨੀ ਤੇ ਉਹ ਕਹਿੰਦੇ ਕਿ ਇਸ ਤਰ੍ਹਾਂ ਨਹੀਂ ਕੀਤਾ ਜਾ ਸਕਦਾ ਇਹ ਇੱਕ ਇਦੀ ਤੇ ਇੱਕ ਸੰਵਿਧਾਨਕ ਹੱਕ ਆ ਤੇ ਹੁਣ ਇਹ ਦੇਖਣਾ ਬਣਦਾ ਇਹ ਭਾਈ ਬਲਵੰਤ ਸਿੰਘ ਰਾਜਵਾਨੇ ਨੂੰ ਉਮਰ ਕੈਦ ਦੀ ਸਜ਼ਾ ਹੁੰਦੀ ਹੈ ਜਾਂ ਫਿਰ ਫਾਂਸੀ ਦੀ ਸਜ਼ਾ ਕੱਲ ਨੂੰ ਇਹ ਦੱਸਿਆ ਜਾ ਰਿਹਾ ਕਿ 11 ਨਵੰਬਰ ਨੂੰ ਆਖਰੀ ਜਿਹੜੀ ਤਾਰੀਖ ਹੋ ਸਕਦੀ ਆ ਇਹ ਸਭ ਤੋਂ ਵੱਡੀ ਤੇ ਅਹਿਮ ਖਬਰ ਆ ਸਿੱਖ ਕੌਮ ਦੇ ਲਈ ਸਿੱਖ ਕੌਮ ਦਾ ਉਹ ਜੋਧਾ ਜਿਹਨੇ ਆਪਣੀ ਸਜ਼ਾਵਾਂ ਤੋਂ ਵੱਧ ਜਿਹੜਾ ਕਿ ਕੱਟ ਚੁੱਕਿਆਗਾ ਪਰ ਉਹਨੂੰ ਫੇਰ ਵੀ ਜਿਹੜਾ ਕਿ ਇੱਕ ਬੰਦੀ ਬਣਾ ਕੇ ਰੱਖਿਆ ਕਰੀਬ 2012 ਦੇ ਵਿੱਚ ਫਾਂਸੀ ਦੀ ਜਿਹੜੀ ਸਜ਼ਾ ਸੁਣਾਈ ਸੀ 28 ਮਾਰਚ ਨੂੰ ਦੇ 31 ਮਾਰਚ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਗਈ ਸੀ ਕਿ 31 ਮਾਰਚ ਨੂੰ ਫਾਂਸੀ ਲਾਉਣਾ ਤੇ 28 ਮਾਰਚ ਨੂੰ ਸਿੱਖ ਕੌਮ ਨੇ ਇੱਕ ਵੱਡੀ ਬਗਾਵਤ ਕੀਤੀ ਸੜਕਾਂ ਤੇ ਆਏ ਤੇ ਜਿਹੜਾ ਕਿ ਇਹ ਮਾਮਲਾ ਜਿਹੜਾ ਰਾਸ਼ਟਰਪਤੀ ਕੋਲ ਪੁੱਜਿਆ ਤਾਂ ਉਸ ਸਮੇਂ ਜਿਹੜਾ ਕਿ ਭਾਈ ਬਲਵੰਤ ਸਿੰਘ ਰਾਜੋਆਣੇ ਦੀ ਉਸ ਟਾਈਮ ਤੋਂ ਲੈ ਕੇ ਜਿਹੜਾ ਅੱਜ ਤੱਕ ਜਿਹੜਾ ਫਾਂਸੀ ਦੀ ਚੱਕੀ ਦੇ ਵਿੱਚ ਫਿਸਰੇ ਹੈਗਾ ਤੇ ਬਾਰ ਬਾਰ ਭਾਈ ਬਲਵੰਤ ਸਿੰਘ ਰਾਜੋਆਣਾ ਇਹ ਆਪਣੇ ਅਪੀਲਾਂ ਵੀ ਲਿਖ ਰਿਹਾ ਹੈਗਾ ਕਿ ਮੇਰਾ ਜਿਹੜਾ ਕਿ ਫਾਂਸੀ ਦੀ ਜਿਹੜੀ ਮੈਂ ਚੱਕੀਆਂ ਦੇ ਵਿੱਚ ਫਿਸਰੇ ਆਗਾ ਇਹਦਾ ਇੱਕ ਪਾਸਾ ਕੀਤਾ ਜਾਵੇ ਨਮਟਾਰਾ ਕੀਤਾ ਜਾਵੇ ਉਹਨੇ ਸ਼ਰਮਣੀ ਕਮੇਟੀ ਨੂੰ ਵੀ ਕਈ ਵਾਰੀ ਕੀਤਾ ਕਿ ਜਿਹੜਾ ਮੇਰਾ ਕੇਸ ਆ ਇਹਨੂੰ ਹੋਰ ਲੰਮਕਾਇਆ ਨਾ ਜਾਵੇ ਤਾ ਜਿਹੜਾ ਮੈਨੂੰ ਚਾਹੇ ਫਾਂਸੀ ਦਿੱਤੀ ਜਾਵੇ ਉਹਨੂੰ ਕੋਈ ਅਫਸੋਸ ਨਹੀਂ ਕਿ ਮੈਨੂੰ ਕੋਈ ਅਫਸੋਸ ਨਹੀਂ ਭਾਈ ਬਲਵਾਰ ਸਿੰਘ ਰਾਜੂ ਆਲਾ ਕਹਿੰਦਾ ਪਰ ਦੂਸਰੇ ਪਾਸੇ ਲੱਖਾਂ ਦੀ ਤਦਾਦ ਦੇ ਵਿੱਚ ਸਰੋਣੀ ਕਮੇਟੀ ਵੱਲੋਂ ਦਸਖਤ ਕਰਵਾਏ ਗਏ ਤੇ ਉਹ ਦਸਖਤਾਂ ਦੀਆਂ ਪੰਡਾਂ ਨੇ ਜਿਹੜੀਆਂ ਉਹ ਰੱਦੀ ਦੇ ਟੋਕਰੀ ਵਿੱਚ ਸੁੱਟੀਆਂ ਗਈਆਂ ਕਿ ਸਾਡੀ ਸਰੋਣੀ ਕਮੇਟੀ ਦੇ ਕੋਲ ਐਨੀ ਤਾਕਤ ਨਹੀਂ ਤੇ ਆਹੀ ਬਦਲ ਧੜਾ ਇਹ ਅਕਾਲੀ ਜਿਹੜੇ ਆਪਣੇ ਆਪ ਨੂੰ ਪੰਤ ਕਹਾਉਂਦੇ ਆ ਜਿਨ੍ਹਾਂ ਦੀ 10 ਸਾਲ ਸਰਕਾਰ ਰਹੇ ਆ ਕੇਂਦਰ ਦੇ ਵਿੱਚ ਕੇਂਦਰ ਦੇ ਨਾਲ ਜਿਹੜਾ ਕਿ ਘੋਖਿ ਚੜੀ ਰਹੇ ਆ ਤੇ ਉਦੋਂ ਬੰਦੀ ਸਿੰਘ ਨਹੀਂ ਸੜਾ ਸਕੇ ਭਾਈ ਬਲਵੰਤ ਸਿੰਘ ਰਾਜਵਾਨੀ ਦੀ ਫਾਂਸੀ ਮਾਪ ਨਹੀਂ ਕਰਾ ਸਕੇ ਤੇ ਹੁਣ ਦਹਾਈਆਂ ਦਿੰਦੇ ਆ ਜਦੋਂ ਹੱਥ ਨਾਲ ਪੱਲੇ ਤੇ ਹੁਣ ਕਹਿੰਦੇ ਆ ਜੀ ਅਸੀਂ ਸਾਡੀ ਸਰਕਾਰ ਬਣਾ ਦਿਓ ਅਸੀਂ ਬੰਦੀ ਸਿੰਘ ਬਾਹਰ ਕਢਾ ਦੇਵਾਂਗੇ ਜਦੋਂ ਕੋਈ ਜਾਦੂ ਮਾਰਨਾ ਹੁੰਦਾਗਾ ਜਦੋਂ ਤੁਹਾਡੇ ਕੋਲੇ ਸਰਕਾਰ ਸੀ ਅਹੁਦੇ ਸੀ ਬਜਰੀਆਂ ਸੀ ਮੁੱਖ ਮੰਤਰੀ ਤੁਹਾਡੇ ਕੋਲੇ ਪਦਵੀ ਸੀ ਤੇ ਗ੍ਰਹਿ ਮੰਤਰੀ ਤੱਕ ਰਾਸ਼ਟਰਪਤੀ ਤੱਕ ਤੁਹਾਡੀ ਪਹੁੰਚ ਸੀ ਤੇ ਉਦੋਂ ਤੁਹਾਨੂੰ ਤੁਸੀਂ ਇੱਕ ਬੰਦੀ ਸਿੰਘ ਨਹੀਂ ਸੜਾ ਸਕੇ ਕੱਲੇ ਪਾਈ ਬਲਵੰਤ ਸਿੰਘ ਰਾਜਵਾਨੇ ਦੀ ਜਿਹੜੀ ਪੰਜ ਸਾਲ ਦੀ ਸਜ਼ਾ ਮਾਪ ਨਹੀਂ ਕਰਾ ਸਕੇ ਆਹੇ ਡਰਾਮੇ ਕਰਦੇ ਆ ਤਰ੍ਹਾਂ ਤਰ੍ਹਾਂ ਦੇ ਤੇ ਪਾਈ ਬਲਵੰਤ ਸਿੰਘ ਰਾਜਵਾਨੇ ਦਾ ਦੇਖਣਾਗਾ ਕੱਲ ਨੂੰ ਜਿਹੜਾ ਕਿ 11 ਨਵੰਬਰ ਨੂੰ ਫਾਂਸੀ ਜਿਹੜੀ ਆਖਰੀ ਤਰੀਕ ਹੋ ਸਕਦੀ ਆ ਭਾਈ ਬਲਵੰਤ ਸਿੰਘ ਰਾਜਵਾਨੀ ਦੀ ਫਾਂਸੀ ਨੂੰ ਲੈ ਕੇ ਜਿਹੜਾ ਫੈਸਲਾ ਹੈ ਕੱਲ ਨੂੰ ਸੁਪਰੀਮ ਕੋਰਟ ਦੇ ਵਿੱਚ ਸੁਣਵਾਇਆ ਜਾਣਾਗਾ ਸਿੱਖ ਕੌਮ ਦੀਆਂ ਨਜ਼ਰਾਂ ਦੇ ਜਿਹੜੀਆਂ ਟਿਕੀਆਂ ਹੋਈਆਂ ਨੇ ਹੁਣ ਦੇਖਦੇ ਆ ਕਿ ਭਾਈ ਬਲਵੰਤ ਸਿੰਘ ਰਾਜਵਾਨੀ ਦੀ ਫਾਂਸੀ ਨੂੰ ਲੈ ਕੇ ਕਿਹੜਾ ਕੀ ਮੋੜ ਆਉਂਦਾਗਾ ਕੀ ਉਹਦੇ ਉੱਤੇ ਨਿਰਣਾ ਆਉਂਦਾਗਾ ਕਿ ਜੱਜ ਸਾਹਿਬ ਆਣਾ ਕਿ ਜਿਹੜਾ ਕਿ ਉਹ ਘਾਤਕ ਟਿਕਾ ਜ਼ਹਿਰੀਲਾ ਟਿਕਾ ਉਹਦੇ ਰਾਹੀਂ ਜਿਹੜਾ ਕਿ ਮੌਤ ਦੀ ਸਜ਼ਾ ਸੁਣਾਈ ਜਾ ਸਕਦੀ ਆ ਜਾਂ ਫਿਰ ਗੈਸ ਪਲਾਟ ਰਾਹੀਂ ਦੱਸਿਆ ਜਾ ਰਿਹਾ ਕਿ ਉਹਦੇ ਰਾਹੀਂ ਸਜ਼ਾ ਸੁਣਾਈ ਜਾ ਸਕਦੀ ਆ ਜਾਂ ਇਹ ਫਾਂਸੀ ਦੀ ਸਜ਼ਾ ਨੂੰ ਦੇਖਦੇ ਆ ਕਿ ਜੇ ਕੋਈ ਘਾਤਕ ਟਿਕਾ ਲਾਇਆ ਜਾਂ ਜਾਂਦਾ ਜਾਂ ਕੋਈ ਗੈਸ ਪਲਾਟ ਦੇ ਰਾਹੀਂ ਜਾਂ ਫਿਰ ਜਿਹੜੇ ਕਿ ਫਾਂਸੀ ਆ ਉਹ ਪੰਜਾਬ ਦੇ ਵਿੱਚ ਦਿੱਤੀ ਜਾ ਸਕਦੀ ਆ ਜਾਂ ਪੰਜਾਬ ਤੋਂ ਬਾਹਰ ਇਹ ਵੱਡਾ ਸਵਾਲ ਆ ਵੱਡੀ ਸੋਚਣ ਵਾਲੀ ਗੱਲ ਆ ਜਾਂ ਫਿਰ ਜਿਹੜੇ ਕਿ ਗ੍ਰਹਿ ਮੰਤਰੀ ਦੇਸ ਦਾ ਕਿ ਉਹ ਰਹਿਮ ਦੀ ਅਪੀਲ ਆ ਕੇਂਦਰ ਸਰਕਾਰ ਓਵਰ ਕੈਦ ਵਿੱਚ ਬਦਲਦੀ ਆ ਇਹ ਵੇਖਣਾ ਬਣਦਾਗਾ ਉਨ ਕੱਲ ਨੂੰ ਨਿੰਗਾ ਟਿੱਗੀਆਂ ਨੇ ਸਿੱਖ ਕੌਮ ਦੀਆਂ ਉਸ ਕੌਮ ਦੇ ਯੋਧੇ ਨੇ ਆਪਣੀ ਕੁਰਬਾਨੀ ਦੇ ਦਿੱਤੀ ਆ ਪਰ ਦੁੱਖ ਦੀ ਗੱਲ ਇਹ ਆ ਕਿ ਜਦੋਂ ਅਰਜੀਬ ਗਾਂਧੀ ਦੇ ਕਾਤਲਾਂ ਨੂੰ ਛੱਡਿਆ ਜਾ ਸਕਦਾ ਤੇ ਫਿਰ ਸਿੱਖਾਂ ਦੇ ਲਈ ਇਹ ਬੰਦਸ ਕਿਉਂ ਆ ਸਿੱਖਾਂ ਦੇ ਲਈ ਫਾਂਸੀ ਕਿਉਂ ਆ ਸਿੱਖਾਂ ਦੇ ਲਈ ਗੋਲੀਆਂ ਕਿਉਂ ਆ ਕਿ ਕੱਲੇ ਸਿੱਖਾਂ ਦੇ ਲਈ ਸਭ ਕੁਝ ਬਣਿਆਗਾ ਇਸ ਕਰਕੇ ਕੀ ਆ ਜਾ ਰਿਹਾ ਕਿ ਸਿੱਖ ਇਸ ਦੇਸ਼ ਦੇ ਵਿੱਚ ਘੱਟ ਗਿਣਤੀ ਦੇ ਵਿੱਚ ਆਉਂਦੇ ਆ ਇਸ ਕਰਕੇ ਸਿੱਖਾਂ ਦੇ ਉੱਪਰ ਤਸੱਦਦ ਕੀਤਾ ਜਾਂਦਾ ਹੈਗਾ ਹਮੇਸ਼ਾ ਦੀ ਤਰ੍ਹਾਂ ਸਿੱਖਾਂ ਨੂੰ ਹੀ ਟਾਰਗੇਟ ਕੀਤਾ ਜਾਂਦਾ ਹੈਗਾ ਤੇ ਹੁਣ ਦੇਖਣਾ ਮੰਨਦਾ ਇੱਕ ਪਹਿਲਾ ਵੀ ਉਦਾਹਰਨ ਦਿੱਤੀ ਜਾ ਚੁੱਕੀ ਆ ਕਿ ਜਦੋਂ ਮਹਾਤਮਾ ਗਾਂਧੀ ਦਾ ਜਦੋਂ ਨਥੂਰਾਮ ਗੋੜਸੇ ਕਤਲ ਕਰਦਾ ਉਤੇ ਕੋਈ ਅੱਗ ਨਹੀਂ ਲੱਗਦੀ ਕੋਈ ਬਦਰੋਹ ਨਹੀਂ ਹੁੰਦਾ ਕੋਈ ਦੰਗੇ ਨਹੀਂ ਹੁੰਦੇ ਜਦੋਂ ਇੰਦਰਾ ਗਾਂਧੀ ਮਾਰੀ ਜਾਂਦੀ ਆ ਇੰਦਰਾ ਗਾਂਧੀ ਦੀ ਹੱਤਿਆ ਕੀਤੀ ਜਾਂਦੀ ਆ जिने ਸਾਡੇ ਮਸੂਮ ਬੱਚੇ ਦੁੱਧ ਚੁੰਗਦਿਆਂ ਦਾ ਕਤਲ ਕੀਤਾ ਹੋਵੇ ਜਿਨੇ ਸਾਡਾ ਜਾਨੋ ਪਿਆਰਾ ਸ੍ਰੀ ਅਕਾਲ ਤਾ ਸਾਬ ਢਾਟੇ ਦੀ ਕੀਤਾ ਹੋਵੇ ਜਿਨੇ ਨਾ ਕੋਈ ਬਜ਼ੁਰਗੋ ਛੱਡਿਆ ਨਾ ਸਾਡੀਆਂ ਬੀਬੀਆਂ ਨਾ ਬੱਚੇ ਤੇ ਜੇਕਰ ਉਹਨੂੰ ਮਾਰਿਆ ਜਾਂਦਾ ਤੇ ਉਹਦਾ ਮੁੰਡੇ ਨੂੰ ਗਾਹ ਪ੍ਰਧਾਨ ਮੰਤਰੀ ਬਣਾਇਆ ਜਾਂਦਾ ਤੇ ਫਿਰ ਉਹ ਦਿੱਲੀ ਦੇ ਵਿੱਚ ਕਵੇਂ ਦੰਗੇ ਕਰਦਾ ਇੱਕ ਨਸਲ ਕੁਤ ਉਸ ਕੀਤੀ ਜਾਂਦੀ ਹੈ ਸਿੱਖਾਂ ਦੇ 1 ਨਵੰਬਰ ਤੋਂ ਲੈ ਕੇ 4 ਨਵੰਬਰ ਤੱਕ ਬਸ ਤਾਂ 31 ਅਕਤੂਬਰ ਨੂੰ ਸ਼ੁਰੂ ਹੋ ਗਿਆ ਸੀ ਕੰਮ ਆ ਪੰਜ ਦਿਨ ਸਿੱਖਾਂ ਨੂੰ ਜਿਹੜਾ ਕੋ-ਕੋ ਕੇ ਮਾਰਿਆ ਗਿਆ ਪਰ ਸਿੱਖਾਂ ਦੇ ਲਈ ਜਿਹੜਾ ਇਹ ਸਭ ਤੋਂ ਵੱਡਾ ਜਿਹੜਾ ਇਹ ਹੁਣ ਵੇਖਣਾ ਬਣਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਕਿ ਕੱਲ ਨੂੰ ਤਰੀਕ ਆ ਜਾਂ ਸੁਪਰੀਮ ਕੋਰਟ ਦੇ ਵਿੱਚ ਕੀ ਸੁਣਵਾਈ ਹੁੰਦੀ ਆ ਤੇ ਵੀਡੀਓ ਨੂੰ ਬੱਦ-ਬੱਦ ਸ਼ੇਅਰ ਜਰੂਰ ਕਰ ਦਿਓ ਇਹ ਸਰਕਾਰਾਂ ਤੱਕ ਪਹੁੰਚ ਦੀ ਕਰਦੇ ਵੀਡੀਓ ਅੰਮ੍ਰਿਤ ਸਾਹਿਬ ਤੱਕ ਕਿ ਭਾਈ ਬਲਵੰਤ ਸਿੰਘ ਰਾਜਵਾਨੇ ਦੀ ਉਮਰ ਕੈਦ ਦੇ ਵਿੱਚ ਤਬਦੀਲ ਕੀਤਾ ਜਾਵੇ ਤੇ ਉਹਨੂੰ ਫਾਂਸੀ ਨਾ ਦਿੱਤੀ ਜਾਵੇ ਇਹ ਸਿੱਖ ਕੌਮ ਦੀ ਮੰਗ ਆ ਹਰ ਇੱਕ ਸਿੱਖੇ ਚਾਹੁੰਦਾ ਹੈਗਾ ਚਾਹੇ ਉਹ ਹਿੰਦੂ ਵੀ ਇਹ ਨਹੀਂ ਚਾਹੁੰਦਾ ਕਿ ਫਾਂਸੀ ਦਿੱਤੀ ਜਾਵੇ ਕੁਝ ਕੁ ਲੋਕ ਨੇ ਜਿਹੜੇ ਕਿ ਆਪਾਂ ਨੂੰ ਟੁਕੜਬੋਏ ਕਹਿ ਦਈਏ ਜਾਂ ਕੁਝ ਕੁ ਛਿੱਲੜਾਂ ਦੇ ਭੁੱਕੇ ਕਹਿ ਦਈਏ ਜਾਂ ਜਿਹੜੇ ਕਿ ਸਿੱਖ ਕੌਮ ਨੂੰ ਬਰਦਾਸ਼ਤ ਨਹੀਂ ਕਰਦੇ ਜਿਹਦੇ ਦਾੜਾ ਤੇ ਪੱਗ ਚੰਗੀ ਨਹੀਂ ਲੱਗਦੀ ਤੇ ਸਾਰੇ ਹਿੰਦੂ ਤੇ ਸਾਰੇ ਮੁਸਲਮਾਨ ਸਿੱਖ ਈਸਾਈ ਕੋਈ ਨਹੀਂ ਚਾਹੁੰਦਾ ਕਿ ਪਾਈਵਲਵਾਸ ਸਿੰਘ ਰਾਜੋਆ ਨੇ ਨਿਪਨਤੀ ਹੋਵੇ ਪਰ ਕੁਝ ਲੋਕ ਨੇ ਜਿਹੜਾ ਕਿ ਆਪਣੀ ਡੁਗਡੂਗੀ ਬਚਾਉਂਦੇ ਆ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਓ ਆਪਣੇ ਕਮੈਂਟ ਜਰੂਰ ਲਿਖਿਓ ਧੰਨਵਾਦ ਵਰਜੀ ਕਾ ਖਾਲਸਾ ਵਰਜੀ ਕੀ ਫਤਿਹ